ਬਾਈ ਜੀ, ਮੇਰਾ ਪਿੰਡ ਲੂਣਾ ਮਿਆਨਾ ਜੀ। ਮੇਰੇ ਕੋਲ ਚਾਰ ਬੇਲਰ ਨੇ। ਸਰਕਾਰ ਨੇ ਮੈਨੂੰ ਪਿਛਲੇ ਸਾਲ ਸਬਸਿਡੀ ਦਿੱਤੀ ਸੀਗੀ ਤੇ ਅਸੀਂ ਆਲੇ ਦੁਆਲੇ ਪਿੰਡਾਂ ਦੇ ਵਿੱਚ ਦਸ ਤੋਂ ਪੰਦਰਾਂ ਕਿਲੋਮੀਟਰ ਦੇ ਵਿੱਚ ਘੁੰਮਦੇ ਹਾਂ ਜੀ। ਜਿਹੜੇ ਜੀਰੀ ਦੀ ਰਹਿੰਦ ਖੂੰਹਦ ਹੁੰਦੀ ਆ, ਅਸੀਂ ਉਹ ਇਕੱਠੀ ਕਰਦੇ ਹਾਂ।
ਸਾਡੇ ਕੋਲ ਬੇਲਰ ਨੇ ਜੀ, ਅਸੀਂ ਆਲੇ ਦੁਆਲੇ ਏਰੀਏ ਦੇ ਵਿੱਚੋਂ ਪਰਾਲੀ ਇਕੱਠੀ ਕਰਦੇ ਹਾਂ। ਅਸੀਂ ਇਹਦਾ ਕੋਈ ਕਿਸੇ ਤੋਂ, ਕਿਸਾਨਾਂ ਤੋਂ ਕੁਝ ਵੀ ਲੈਂਦੇ ਨਹੀਂ। ਅਸੀਂ ਦੋ ਤਿੰਨ ਸਾਲ ਤੋਂ ਇਹ ਲੱਗੇ ਹੋਏ ਆ। ਫਾਤੇ ਫਾਰਮ ਗੈਸ ਨੂੰ ਦਿੰਨੇ ਆ ਅਸੀਂ ਪਰਾਲੀ ਜੀ। ਇਹ ਸੀ ਐਨ ਜੀ ਬਣਾਉਂਦੇ ਆ। ਇਹ ਤੋਂ ਸਰਕਾਰ ਵੀ ਬਹੁਤ ਜ਼ੋਰ ਲੱਗਿਆ, ਸਰਕਾਰ ਦਾ ਵੀ ਸਬਸਿਡੀਆਂ ਦਿੰਦੀ ਆ ਸਰਕਾਰ ਸਾਨੂੰ ਬੇਲਰਾਂ ਤੇ, ਵੀ ਆਪਾਂ ਅੱਗ ਨਾ ਲਾਈਏ ਤੇ ਵਾਤਾਵਰਨ ਨੂੰ ਸ਼ੁੱਧ ਤੇ ਵਧੀਆ ਰੱਖੀਏ ਜੀ।
ਸਾਡੇ ਏਰੀਏ ਦੇ ਵਿੱਚ ਘੁੰਗਰਾਲੀ ਰਾਜਪੂਤਾਂ ਗੈਸ ਪਲਾਟ ਆ, ਅਸੀਂ ਇਹਨਾਂ ਨੂੰ ਵੀ ਮਾਲ ਦਿੰਦੇ ਹਾਂ। ਇਹਨਾਂ ਤੋਂ ਸੀ ਐਨ ਜੀ ਪਲਾਟ ਜਿਹੜਾ ਲੱਗਿਆ, ਗੈਸ ਬਣਦੀ ਹੈ ਇਹਨਾਂ ਤੋਂ। ਅਸੀਂ ਪੇਪਰ ਮਿੱਲ ਜੋ ਇਹਨਾਂ ਤੋਂ ਸਟੀਮ ਬਣਾ ਕੇ ਪੇਪਰ ਤਿਆਰ ਕਰਦੇ ਨੇ ਤੇ ਹੋਰ ਵੀ ਕਈ ਮਤਲਬ ਚੀਜ਼ਾਂ ਬਣਦੀਆਂ ਨੇ ਇਹਨਾਂ ਨਾਲ। ਜੋ ਸਰਕਾਰ ਨੇ ਉਪਰਾਲਾ ਕੀਤਾ ਸਬਸਿਡੀਆਂ ਦਾ ਤੇ ਅਸੀਂ ਜੋ ਬੇਲਰ ਲਏ, ਸਾਨੂੰ ਵੀ ਬਹੁਤ ਮਦਦ ਮਿਲੀ ਸਰਕਾਰ ਦੀ।
ਸਾਡਾ ਇਹ ਹੈ ਮਕਸਦ ਕਿ ਸਾਡਾ ਮਸਲਾ ਹੱਲ ਹੁੰਦਾ ਹੋਵੇ, ਸਾਡੇ ਨੌਜਵਾਨ ਮੁੰਡੇ ਕੰਮਾਂ ਤੇ ਲੱਗਣ, ਸਾਡੇ ਖੇਤ ਉਪਜਾਊ ਸ਼ਕਤੀਆਂ ਵਧਣ, ਸਾਡੀ ਹਵਾ, ਪਾਣੀ, ਧਰਤੀ ਨੂੰ ਮਾਂ ਦਾ ਦਰਜਾ ਦਿੱਤਾ ਹੋਇਆ ਹੈ, ਮਾਂ ਸਾਡੀ ਸਲਾਮਤ ਰਵੇ।